ਜਿਹੜੀ ਚੀਜ਼ ਸੁੰਦਰ ਤੇ ਸੋਹਣੀ ਲੱਗਦੀ ਹੋਵੇ, ਸਾਧ ਸੰਗਤ ਜੀ, ਉਹਦੇ ਵੱਲ ਧਿਆਨ ਜਿਹੜਾ ਜਾਂਦਾ ਹੈ। ਜਿਹੜੀ ਚੀਜ਼ ਸੋਹਣੀ ਸੁੰਦਰ ਮਨ ਨੂੰ ਲੱਗਦੀ ਹੋਵੇ, ਉਹ ਤੋਂ ਧਿਆਨ ਟੁੱਟਦਾ ਹੀ ਨਹੀਂ। ਜਦੋਂ ਆਪਾਂ ਕਿਸੇ ਫਿਲਮ ਨੂੰ ਦੇਖਣ ਜਾਂਦੇ ਹਾਂ ਥੀਏਟਰ ਵਿੱਚ, ਢਾਈ ਤਿੰਨ ਘੰਟੇ ਸਾਡਾ ਮਨ ਜਿਹੜਾ ਉਹ ਇੱਧਰ ਉੱਧਰ ਜਾਂਦਾ ਹੀ ਨਹੀਂ। ਪੂਰਾ ਟਾਈਮ ਅਸੀਂ ਜਿਹੜਾ ਉੱਥੇ ਪੂਰਾ ਕਵਰ ਕਰਦੇ ਹਾਂ, ਉੱਥੇ ਜੁੜ ਜਾਂਦਾ। ਪਰ ਜਦੋਂ ਸਤਿ ਸੰਗਤ ਜੀ ਸੰਗਤ ਦੀ ਗੱਲ ਆਉਂਦੀ ਹੈ, ਹੋਰ ਹੀ ਕੁਝ ਮਨ ਦੇ ਵਿੱਚ ਚੀਜ਼ਾਂ ਚੱਲਣ ਲੱਗ ਪੈਂਦੀਆਂ ਨੇ। ਇਸ ਕਰਕੇ ਜਿਹੜਾ ਉਹ ਖਾਲੀ ਰਹਿ ਜਾਂਦਾ, ਉਹਦੇ ਨਾਲ ਟੱਚ ਨਹੀਂ ਆਉਂਦਾ। ਜਦ ਤਾਰ ਨਾਲ ਤਾਰ ਜੁੜੀ ਨਹੀਂ ਤੇ ਕਰੰਟ ਕਿੱਥੋਂ ਆਵੇ? ਜਦ ਕਰੰਟ ਹੀ ਨਹੀਂ ਆਇਆ ਤੇ ਬਲਬ ਕਿੱਥੋਂ ਜਗੇ, ਲਾਈਟ ਕਿੱਥੋਂ ਜਗੇ? ਬਸ ਜਦੋਂ ਤੱਕ ਇਹ ਪ੍ਰੇਮ ਸ਼ਰਧਾ ਰੂਪੀ ਕਰੰਟ ਮਨ ਦੇ ਵਿੱਚ ਨਹੀਂ ਜਗਣਾ, ਨਹੀਂ ਆਉਣਾ, ਉਦੋਂ ਤੱਕ ਮਨ ਵਿੱਚ ਜਿਹੜੀ ਜੋਤ ਹੈ, ਜਿਹਨੂੰ ਕਹਿੰਦੇ ਨੇ ਮਨ ਤੂੰ ਜੋਤ ਸਰੂਪ ਹੈ, ਉਹ ਗਿਆਨ ਦਾ ਪ੍ਰਕਾਸ਼ ਇਹਨੂੰ ਗਾਈਡ ਨਹੀਂ ਕਰੇਗਾ, ਇਹਨੂੰ ਰਾਹ ਨਹੀਂ ਦੱਸ ਸਕਦਾ, ਕਿਉਂਕਿ ਮਨ ਨੂੰ ਹੀ ਸੰਬੋਧਨ ਹੈ ਬਾਣੀ। ਬਾਣੀ ਸੁਣ ਕੇ, ਪੜ੍ਹ ਕੇ ਮਨ ਨੂੰ ਹੀ ਜਗਾਉਣਾ ਹੈ। ਜੇ ਮਨ ਸੁੱਤਾ ਰਿਹਾ ਤੇ ਮਨ ਨੇ, ਮਨ ਤੇ ਡਰਾਈਵਰ ਹੈ।